ਹੁੰਦੀ ਇੱਕ ਖਬਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ। ਘਰਵਾਲੀ ਨੇ ਜਿਸ ਮੁੰਡੇ ਨੂੰ ਉਹ ਵਿਆਹ ਤੋਂ ਬਾਅਦ ਕੋਈ ਉਹਦਾ ਸੰਪਰਕ ਬਣਿਆ, ਉਹਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਾਫੀ ਜ਼ਿਆਦਾ ਲੋਕ ਹਮਦਰਦੀ ਹੈ ਜਿਹੜੀ ਉਹ ਮੁੰਡੇ ਦੇ ਪਰਿਵਾਰ ਦੇ ਨਾਲ ਜਤਾ ਰਹੇ ਨੇ, ਜਤਾਉਣੀ ਵੀ ਚਾਹੀਦੀ, ਕਿਉਂਕਿ ਵਿਆਹ ਤੋਂ ਬਾਅਦ ਉਸ ਸਮੇਂ ਜਦੋਂ ਇਨਸਾਨ ਕਬੀਲਦਾਰੀ ਦੇ ਵਿੱਚ ਖੁੱਭਦਾ, ਕਬੀਲਦਾਰੀ ਦੇ ਕੰਮਾਂ ਦੇ ਵਿੱਚ ਆਪਣੇ ਆਪ ਨੂੰ ਰੁੱਝਿਆ ਮਹਿਸੂਸ ਕਰਦਾ, ਉਸ ਸਮੇਂ ਅਜਿਹਾ ਕਰਨਾ, ਗ੍ਰਹਿਸਤੀ ਜਿਉਂ ਰਹੇ ਆਪਣੇ ਜੀਵਨ ਸਾਥੀ ਨੂੰ ਧੋਖਾ ਦੇਣਾ, ਅਤੇ ਉਹ ਵੀ ਇਸ ਕਦਰ ਵੀ ਬੜੀ ਬੇਰਹਿਮੀ ਦੇ ਨਾਲ ਉਸ ਸ਼ਖਸ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਨੂੰ ਮਾਰ ਦੇਣਾ, ਬੁਰੀ ਤਰ੍ਹਾਂ ਮਾਰਨਾ, ਜਿਸ ਦੇ ਨਾਲ ਉਹ ਔਰਤ ਵਿਆਹ ਤੋਂ ਬਾਅਦ ਪਿਆਰ ਕਰਦੀ ਹੈ ਜਾਂ ਉਹਦੇ ਸੰਪਰਕ 'ਚ ਹੈ। ਖਬਰ 'ਚ ਇਹ ਵੀ ਲਿਖਿਆ ਗਿਆ ਵੀ ਉਹ ਮੁੰਡੇ ਨੇ, ਜਿਹੜਾ ਉਹਦੇ ਘਰ ਵਾਲਾ ਸੀ, ਉਹਨੇ ਦੇਖ ਲਏ ਸੀ। ਸਮਾਜ ਦੇ ਨਿੱਘਰਦੇ ਹੋਏ ਢਾਂਚੇ ਦੀ, ਰਿਸ਼ਤਿਆਂ ਦੀ ਦੋਸਤੋ ਇੱਕ ਤਸਵੀਰ ਹੈ। ਹੁੰਦਾ ਤਾਂ ਇੱਥੇ ਰੋਜ਼ ਹੀ ਬਹੁਤ ਕੁਛ ਹੈ, ਜਿਵੇਂ ਕੋ ਛੋਟੀ ਬੱਚੀ, ਉਹਦੇ ਨਾਲ ਦਰਿੰਦਗੀ ਕੀਤੀ ਗਈ। ਜਿਨ੍ਹਾਂ ਨੇ ਬੇਟੀਆਂ ਨੂੰ ਬਚਾਉਣਾ ਸੀ, ਜਿਨ੍ਹਾਂ ਲੜਕੀਆਂ ਨੇ ਘਰ ਚਲਾਉਣੇ ਸੀ ਆਫਟਰ ਮੈਰਿਜ, ਵਿਆਹ ਤੋਂ ਬਾਅਦ, ਕਿਸ ਰਸਤੇ ਪਏ? ਸਮਾਜਿਕ ਮਾਹੌਲ ਜੋ ਮੌਜੂਦਾ, ਇਨਸਾਨ ਸਿਰਫ ਇੱਕ ਵਿਸ਼ਵਾਸ ਦੇ ਸਹਾਰੇ ਜ਼ਿੰਦਗੀ ਜਿਉਂਦਾ ਹੈ। ਵਿਸ਼ਵਾਸ ਟੁੱਟ ਗਿਆ ਤਾਂ ਰਿਸ਼ਤਾ ਖਤਮ ਹੋ ਜਾਂਦਾ, ਚਾਹੇ ਕਿੰਨਾ ਹੀ ਨੇੜਲਾ ਰਿਸ਼ਤਾ। ਜੋ ਕੁਝ ਵੀ ਉਸ ਨੌਜਵਾਨ ਦੇ ਨਾਲ ਵਾਪਰਿਆ ਜਿਹਨੂੰ ਮਾਰਿਆ ਗਿਆ, ਬਹੁਤ ਮਾੜਾ ਹੋਇਆ। ਪਰਿਵਾਰ ਦਾ ਇੱਕ ਸੋਹਣਾ ਜਵਾਨ ਪੁੱਤ।
ਇਹ ਕਹਿ ਸਕਦੇ ਹਾਂ ਵੀ ਇੱਕ ਨਕਲੀ ਹੌਲੇ ਜਾਂ ਹੋਛੇ ਪਿਆਰ ਦੀ ਭੇਟ ਚੜ੍ਹ ਗਿਆ। ਖੈਰ, ਉਮੀਦ ਹੈ ਪੁਲਿਸ ਜਾਂਚ ਪੜਤਾਲ ਕਰਕੇ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਉਸ ਔਰਤ ਨੂੰ ਜਿਸ ਨੇ ਇਹ ਵੱਡਾ ਜੁਰਮ ਕੀਤਾ, ਉਹਨੂੰ ਸਜ਼ਾ ਦੇ ਦਾਇਰੇ 'ਚ ਲੈ ਕੇ ਆਊਗੀ। ਮਾਣਯੋਗ ਕੋਰਟਾਂ ਨੇ ਵੀ ਅੱਗੇ ਤੈਅ ਕਰਨਾ ਹੈ। ਪਰ ਜੋ ਤਸਵੀਰ ਦੇਖੀ, ਉਹ ਵਾਕਈ ਇਸ ਗੱਲ ਨੂੰ ਪ੍ਰਮਾਣਿਤ ਕਰਦੀ ਹੈ ਕਿ ਸਮਾਜਿਕ ਤਾਣਾ ਬਾਣਾ, ਸਮਾਜਿਕ ਰਿਸ਼ਤੇ ਲਗਾਤਾਰ ਜਾਂ ਤੇ ਕਹਿ ਲਓ ਵੀ ਉਧੜਦੇ ਜਾ ਰਹੇ ਨੇ ਜਾਂ ਫਿਰ ਉਧੇੜੇ ਜਾ ਰਹੇ ਨੇ, ਜੋ ਕਿ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਚੰਗਾ ਸੰਕੇਤ ਨਹੀਂ।